ਲੋਕ ਡਿਜੀਟਲ ਦੁਨੀਆ ਵੱਲ ਇੱਕ ਚੁੰਬਕ ਦੀ ਤਰ੍ਹਾਂ ਖਿੱਚੇ ਜਾ ਰਹੇ ਨੇ। ਘਰ ਬੈਠਿਆਂ ਹੀ ਸਮਾਨ ਖਰੀਦਣ, ਵੇਚਣ, ਖਾਣ ਪੀਣ ਦਾ ਸਮਾਨ ਮੰਗਵਾਉਣ ਦਾ ਰੁਝਾਨ ਲੋਕਾਂ ਵਿੱਚ ਲਗਾਤਾਰ ਵੱਧ ਰਿਹਾ ਹੈ। OLX, Paytm, Zomato, Flipkart, Uber ਵਰਗੀਆਂ ਕਈ ਆਨਲਾਈਨ ਸਾਈਟਾਂ ਦੀ ਵਰਤੋਂ ਵਿੱਚ ਬਹੁਤ ਵੱਡਾ ਇਜ਼ਾਫਾ ਹੋਇਆ ਹੈ। ਇਹਨਾਂ ਸਾਈਟਾਂ ਰਾਹੀਂ ਹੀ ਹੁਣ ਲੋਕਾਂ ਨਾਲ ਠੱਗੀਆਂ ਵੀ ਵੱਜਣੀਆਂ ਸ਼ੁਰੂ ਹੋ ਚੁੱਕੀਆਂ ਨੇ। Mohali ਵਿਖੇ OLX ਤੇ Paytm ਰਾਹੀਂ ਲੋਕਾਂ ਨਾਲ ਠੱਗੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਨ੍ਹਾਂ ਖਿਲਾਫ 25 ਦੇ ਕਰੀਬ ਮਾਮਲੇ ਦਰਜ ਨੇ।
ਜਿਹੜੇ ਮੋਬਾਈਲ ਰਾਹੀਂ OLX ਅਤੇ Paytm ਰਾਹੀਂ ਲੋਕਾਂ ਨਾਲ ਠੱਗੀ ਮਾਰਦੇ ਆ ਔਰ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੇ ਪੈਸੇ ਆਪਣੇ ਅਕਾਊਂਟ ਦੇ ਵਿੱਚ ਪਾਉਂਦੇ ਆ। ਇਹ ਸਾਡੇ ਨੇੜੇ ਦਰਖਾਸਤਾਂ ਆਈਆਂ ਸਾਡੇ ਕੋਲ, ਇਹਦੇ 'ਚ ਮੁਕੱਦਮਾ ਅਸੀਂ ਥਾਣੇ ਢਕੌਲੀ ਦੇ ਵਿੱਚ ਦਰਜ ਕੀਤਾ ਔਰ ਇਹਦੀ ਇਨਵੈਸਟੀਗੇਸ਼ਨ ਬੜੀ ਡੀਪਲੀ ਸਾਡੇ ਸਾਈਬਰ ਕ੍ਰਾਈਮ ਨੇ ਮੈਡਮ ਰੁਪਿੰਦਰ ਦੀ ਅਗਵਾਈ ਦੇ ਵਿੱਚ ਜਿਹੜੀ ਕੀਤੀ ਗਈ ਹੈ। ਇਹਦੇ 'ਚ ਤਿੰਨ ਬੰਦੇ ਜਿਹੜੇ ਅਸੀਂ ਰਾਜਸਥਾਨ ਤੋਂ ਲਿਆਂਦੇ ਆ ਜੀ ਫੜ ਕੇ। ਇਹ ਆਮ ਲੋਕਾਂ ਨੂੰ ਗੁੰਮਰਾਹ ਕਰਕੇ ਫੋਨ 'ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਦੀ ਐਡ ਦੱਸ ਕੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸੇ ਪਵਾ ਲੈਂਦੇ ਨੇ। ਇਹ ਖਾਸ ਤੌਰ 'ਤੇ ਜਿਹੜੇ ਬੰਦੇ ਨੇ ਉਹ ਕਿੱਥੇ ਆ, ਇਹ ਜਿਹੜੇ ਲੋਕਾਂ ਤੋਂ ਠੱਗੀ ਜਿਹੜੀ ਮਾਰਦੇ ਨੇ OLX ਰਾਹੀਂ, ਇਹ ਜਾਂ ਤਾਂ ਉਹਨਾਂ ਨੂੰ ਕਹਿੰਦੇ ਆ ਜੀ ਆਹ ਮੋਬਾਈਲ ਫੋਨ ਤੁਹਾਨੂੰ ਸਸਤੇ ਰੇਟ 'ਤੇ ਮਿਲ ਜਾਏਗਾ, ਤੁਹਾਨੂੰ ਐਕਟਿਵਾ ਇੱਦਾਂ ਮਿਲ ਜੇਗੀ, ਕਾਰਾਂ ਦਾ ਵਪਾਰ ਕਰਨਗੇ, ਕੈਮਰੇ, ਲੈਪਟੋਪਸ, ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਹ ਆਪਣੇ ਵੱਲੋਂ ਸਸਤੇ ਭਾਅ ਦੇ ਉੱਤੇ ਇਹਨਾਂ ਨੂੰ ਦੇਣ ਲਈ ਜਿਹੜੇ ਆਮ ਪਬਲਿਕ ਨੂੰ ਗੁੰਮਰਾਹ ਕਰਦੇ ਨੇ।
Mohali ਵਿਖੇ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਐਚਐਸ ਭੁੱਲਰ ਨੇ ਦੱਸਿਆ ਕਿ ਇਹ ਗਿਰੋਹ ਦਾ ਪਰਦਾਫਾਸ਼ ਸਾਈਬਰ ਸੈੱਲ ਦੀ ਡੀਐਸਪੀ ਰੁਪਿੰਦਰਦੀਪ ਕੌਰ ਨੇ ਕੀਤਾ। ਉਹਨਾਂ ਦੱਸਿਆ ਕਿ ਲੋਕਾਂ ਨੂੰ ਠੱਗਣ ਲਈ ਇਹ ਗਿਰੋਹ OLX ਤੇ Paytm ਰਾਹੀਂ ਪੂਰਾ ਇੱਕ ਜਾਲ ਵਿਛਾਉਂਦਾ ਸੀ। ਮੁਲਜ਼ਮਾਂ ਦੀ ਗ੍ਰਿਫਤਾਰੀ ਰਾਜਸਥਾਨ ਤੋਂ ਕੀਤੀ ਗਈ ਹੈ। ਲੋਕਾਂ ਨੂੰ ਠੱਗਣ ਲਈ ਇਹ ਲੋਕ ਕਈ ਤਰ੍ਹਾਂ ਦੀਆਂ ਤਸਵੀਰਾਂ ਆਨਲਾਈਨ ਅਪਲੋਡ ਕਰਦੇ ਸਨ ਤੇ ਲੋਕਾਂ ਨੂੰ ਸਸਤੇ ਭਾਅ 'ਚ ਲੈਪਟਾਪ, ਗੱਡੀਆਂ, ਮੋਬਾਈਲ ਤੇ ਐਕਟਿਵਾ ਤੋਂ ਇਲਾਵਾ ਹੋਰ ਕਈ ਤਰ੍ਹਾਂ ਦਾ ਸਮਾਨ ਵੇਚਣ ਦਾ ਲਾਲਚ ਦੇ ਕੇ ਪੈਸੇ Paytm ਤੇ ਮੰਗਵਾ ਲੈਂਦੇ ਸਨ।
ਇਹ ਇਸ ਧੰਦੇ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣਾਉਣ ਲਈ ਉਹਨਾਂ ਨੂੰ ਆਪਣੀਆਂ ਕਈ ਤਰ੍ਹਾਂ ਦੀਆਂ ਜਿਹੜੀਆਂ ਫੋਟੋਜ਼ ਜਿਹੜੀਆਂ ਨਾਲ ਨੇ ਉਹ ਭੇਜਦੇ ਨੇ, ਜਿਵੇਂ ਕਿ ਕਿਸੇ ਵਰਦੀਧਾਰੀ ਦੀ ਫੋਟੋ ਭੇਜਤੀ ਕੋਈ, ਜਿਵੇਂ ਇਹਨਾਂ ਨੇ ਪਿੱਛੇ ਅਸੀਂ ਇਹਦੇ ਮੋਬਾਈਲ ਦੇ ਵਿੱਚੋਂ ਕੱਢਿਆ ਸੰਜੇ ਕੁਮਾਰ ਨਾਂ ਦਾ ਜਿਹੜਾ ਬੰਦਾ ਆ ਉਹਦੀ ਵਰਦੀ ਵਾਲੀ, ਕੋਈ ਨਗਿੰਦਰ ਯਾਦਵ, ਵਿਕਾਸ ਪਟੇਲ, ਇਹਨਾਂ ਦੀਆਂ ਜਿਹੜੀਆਂ ਫੋਟੋ ਨੇ ਇਹ ਅਲੱਗ-ਅਲੱਗ ਟਾਈਪ ਦੀਆਂ ਜਿਹੜੀਆਂ ਫੋਟੋ ਨੇ ਇਹ ਦਿੰਦੇ ਨੇ ਤਾਂ ਕਿ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਵਿਸ਼ਵਾਸ ਬਣ ਜੇ ਕਿ ਇਹ ਬੰਦੇ ਤੁਹਾਨੂੰ ਸਸਤੀ ਚੀਜ਼ ਜਿਹੜੀ ਮੁਹੱਈਆ ਕਰਨਗੇ।
ਇਹ ਪਿਛਲੇ ਸਮੇਂ ਦੇ ਵਿੱਚ Mohali ਜ਼ਿਲ੍ਹੇ ਦੇ ਵਿੱਚ ਖਾਸਾ ਇਹਨਾਂ ਬੰਦਿਆਂ ਦੀ ਸਰਗਰਮੀ ਰਹੀ, ਪਰ ਬੜੀ ਹੀ ਮਿਹਨਤ ਕਰਕੇ ਸਾਡੇ ਸਾਈਬਰ ਕ੍ਰਾਈਮ ਵੱਲੋਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ।
Paytm ਤੇ ਰੁਪਏ ਟ੍ਰਾਂਸਫਰ ਹੁੰਦਿਆਂ ਹੀ ਇਹ ਗਿਰੋਹ ਆਪਣਾ ਫੋਨ ਬੰਦ ਕਰ ਦਿੰਦਾ ਸੀ ਤੇ ਕਈ ਵਾਰ ਲੋਕਾਂ ਤੋਂ ਉਹਨਾਂ ਦੇ ਡੈਬਿਟ ਜਾਂ ਕ੍ਰੈਡਿਟ ਕਾਰਡਾਂ ਦੇ ਪਿੰਨ ਨੰਬਰ ਵੀ ਹਾਸਲ ਕਰ ਲੈਂਦੇ ਸਨ। ਜਦ ਤੱਕ ਲੋਕਾਂ ਨੂੰ ਸਮਝ ਆਉਂਦੀ, ਇਹ ਗਿਰੋਹ ਰੁਪਏ ਲੈ ਕੇ ਫਰਾਰ ਹੋ ਜਾਂਦਾ ਸੀ।
ਜਿਹੜੀ ਇਹ ਵਰਤੋਂ ਕਰਦੇ ਨੇ, ਜਿਵੇਂ ਕਿ ਆਪਾਂ ATM ਰਾਹੀਂ ਪੈਸੇ ਕਢਾਉਣੇ ਆ, ਇਹਦੇ 'ਚ ਪਬਲਿਕ ਨੂੰ ਮੈਂ ਇਹੋ ਅਪੀਲ ਕਰਾਂਗਾ ਕਿ ਜਦੋਂ ਵੀ ਪੈਸੇ ਕਢਾਉਂਦੇ ਨੇ, ਉਹ ਜ਼ਰੂਰ ਇਸ ਚੀਜ਼ ਨੂੰ ਇੰਸ਼ੋਰ ਕਰਨ ਵੀ ਪਿੱਛੇ ਸਿਕਿਉਰਿਟੀ ਗਾਰਡ ਜਿਹੜਾ ਉਹ ਨਾਲ ਜ਼ਰੂਰ ਹੋਵੇ, ਤਾਂ ਕਿ ਉੱਥੋਂ ਉਹਨਾਂ ਦਾ ਪਿੰਨ ਕੋਡ ਕਿਸੇ ਤਰੀਕੇ ਜਿਹੜੀ ਚੋਰੀ ਨਾ ਕਰ ਲੈਣ। ਅੱਗੇ ਇਹਨਾਂ ਦੀ ਬੜੀ ਡੀਪਲੀ ਇਨਵੈਸਟੀਗੇਸ਼ਨ ਅੱਗੇ ਜਾਏਗੀ ਵੀ ਕਿਸ ਤਰੀਕੇ ਇਹ ਕਰਦੇ ਨੇ ਬੰਦੇ। ਜਿਵੇਂ ਆਪਣਾ OTF pin ਕਾਰਡਾਂ ਦੀ ਮਿਆਦ ਦੀ ਤਰੀਕ ਵਧਾਉਣ ਲਈ ਫੋਨ ਕਰਨਗੇ ਵੀ ਤੁਹਾਡੀ ਆ ਮਿਆਦ ਖਤਮ ਹੋ ਗਈ ਹੈ ਜੀ। ਆਮ ਤੌਰ 'ਤੇ ਮੋਸਟਲੀ ਆਪਾਂ ਨੂੰ ਕਈ ਵਾਰ ਫੋਨ ਆ ਜਾਂਦੇ ਨੇ ਆ ਤੁਹਾਡੀ ਮਿਆਦ ਖਤਮ ਹੋ ਗਈ ਹੈ ਜੀ, ਤੁਸੀਂ ਇੱਥੇ ਇੰਨੇ ਪੈਸੇ ਪਾ ਦਿਓ, ਤੁਹਾਡਾ ਜਲਦੀ ਹੋ ਜਾਏਗਾ ਜੀ, ਤੁਹਾਡਾ ਵੀਜ਼ਾ ਖਤਮ ਹੋ ਰਿਹਾ ਜੀ, ਤੁਹਾਡਾ ਘਰੇ ਲੱਗ ਕੇ ਆ ਜਾਊਗਾ, ਜਾਂ ਤੁਹਾਡੀ ਆ ਫਲਾਣੀ ਪਾਲਿਸੀ ਜਿਹੜੀ ਹੈ, ਇਹ ਤੁਹਾਡਾ ਹਰੇਕ ਤਰ੍ਹਾਂ ਦੀ ਚੀਜ਼। ਉਹ ਗਲਤੀ ਆਮ ਪਬਲਿਕ ਵੀ ਹੁੰਦੀ ਹੈ ਕਿ ਜਦੋਂ ਵੀ ਕਿਸੇ ਐਪ ਦੇ ਵਿੱਚ ਇਹ ਜਦੋਂ ਕੋਈ ਚੀਜ਼ ਕਹਿੰਦੇ ਨੇ ਜੀ ਆ ਇਸ ਐਪ ਦੇ ਵਿੱਚ ਆ ਤੁਹਾਨੂੰ ਅਸੀਂ ਭੇਜ ਰਹੇ ਹਾਂ, ਆਹ ਸ਼ੇਅਰ ਕਰੋ, ਉਹ ਸ਼ੇਅਰ ਕਰਨ ਨਾਲ ਜਿੰਨਾ ਵੀ ਸਾਡੇ ਅਕਾਊਂਟਸ ਬਣੇ ਨੇ ਉਹ ਇਹਨਾਂ ਕੋਲ ਸ਼ਿਫਟ ਹੋ ਜਾਂਦੇ ਆ ਅਤੇ ਇਹ ਉਹਦੇ ਵਿੱਚੋਂ ਆਪਣੇ ਅੱਗੇ ਉਹਨਾਂ ਦੇ ਪੈਸੇ ਕਢਾ ਕੇ ਜਾਂ ਹੋਰ ਹੇਰਾਫੇਰੀਆਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਕਰਦੇ ਨੇ ਜੀ।
ਫਿਲਹਾਲ ਇਹ ਗਿਰੋਹ ਪੁਲਿਸ ਦੇ ਹੱਥੀਂ ਚੜ੍ਹ ਚੁੱਕਿਆ ਹੈ ਤੇ ਇਹਨਾਂ ਨਾਲ ਸੰਬੰਧਿਤ ਪੁਲਿਸ ਵੱਲੋਂ 25 ਦੇ ਕਰੀਬ ਮਾਮਲੇ ਵੀ ਹੱਲ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਪੁਲਿਸ ਵੱਲੋਂ ਲੋਕਾਂ ਨੂੰ ਸੁਚੇਤ ਰਹਿਣ ਦੀ ਗੱਲ ਆਖਦਿਆਂ ਆਪਣਾ ਪਿੰਨ ਨੰਬਰ ਅਤੇ ਨਿੱਜੀ ਜਾਣਕਾਰੀ ਕਿਸੇ ਨਾਲ ਵੀ ਸਾਂਝੀ ਕਰਨ ਤੋਂ ਪਰਹੇਜ਼ ਕਰਨ ਦੀ ਸਲਾਹ ਦਿੱਤੀ ਗਈ ਹੈ। Mohali ਤੋਂ ਕੈਮਰਾਮੈਨ ਹਰਪ੍ਰੀਤ ਸੋਢੀ ਨਾਲ ਗੁਰਦੀਪ ਬੈਣੀਪਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।